ਪੱਤਝੜ ਲੰਘੀ, ਬਹਾਰਾਂ ਲੰਘੀਆਂ, ਯਾਦਾਂ ਦਾ ਮੌਸਮ ਬਸ ਰੁਕਿਆ ਪਿਆ। ਅਸੀਂ ਚੰਦ ਤੇ ਸੁਆਹ ਜਾਣਾ, ਸਾਡਾ ਤਾਂ ਆਪਦਾ ਹੀ ਨਸ਼ਾ ਮੁੱਕਿਆ ਪਿਆ।
ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ।
ਸੰਨੀ ਦਿਓਲ ਤੇ ਅਮਰੀਸ਼ ਪੁਰੀ ਵਿਚਕਾਰ।
ਓ ਭਰਾਵਾ, ਬਾਬਰ ਤੇ ਲੋਧੀ ਦੇ ਵਿਚਾਲੇ ਹੋਈ ਸੀ।
ਓ ਬਾਬਰ, ਓ ਬਾਬਰ ਬਹੁਤ ਭੈੜਾ ਬੰਦਾ ਭਰਾਵਾ, ਓਏ ਉਹਦੇ ਮਗਰ ਨਾ ਲੱਗ ਜੀਂ, ਉਹ ਲੜਾਈ ਪਾਉਣ ਚ ਅੱਗੇ ਹੁੰਦਾ ਉਹ। ਚੱਲ ਆ ਜਾ, ਛੱਡ ਪਰੇ, ਤੇਰੇ ਵਾਲ ਕੱਟਾਂ ਮੈਂ। ਇਹ ਇੱਥੇ ਰੱਖ। ਉਸਤਰਾ ਕਿੱਥੇ ਆ ਮੇਰਾ? ਬੋਹਣੀ ਦਾ ਉਸਤਰਾ
ਓ ਕਿੱਥੇ? ਰਾਮੇ, ਓਏ ਆ ਚੱਕ ਓਏ, ਮੈਂ ਨਹੀਂ ਕਟਾਉਣੇ ਵਾਲ।
ਵਾਲ ਨਹੀਂ ਕਟਾਉਣੇ?
ਨਹੀਂ ਕਟਾਉਣੇ।
ਜੂਆਂ ਪੈ ਜਾਣਗੀਆਂ ਤੇਰੇ ਵਾਲ ਕਟਾਉਣ।
ਓਏ ਯਾਰ ਬਾਈ, ਪੜ੍ਹ ਲੈਣ ਦੇ ਯਾਰ।
ਕੀ?
ਪੜ੍ਹ ਲੈਣ ਦੇ।
ਨਾ ਪੜ੍ਹਨ ਨੂੰ ਇਹ ਰੋਜ਼ ਗਾਰਡਨ ਪਾਰਕ ਆ ਪੜ੍ਹਨ ਨੂੰ? ਓਏ ਨਾਈ ਦੀ ਦੁਕਾਨ ਆ ਮੇਰੀ ਭਰਾਵਾ, ਗਾਹਕਾਂ ਨੇ ਆਉਣਾ ਹੁੰਦਾ। ਤੜਕੇ ਤੂੰ ਚੱਕਦਾ ਕਾਪੀ ਜਿਹੀ, ਇੱਥੇ ਆ ਕੇ ਬਹਿ ਜਾਂਦਾ। ਓ ਬੇਬੇ ਤੇਰੀ ਤੈਨੂੰ ਸਕੂਲ ਭੇਜਦੀ ਆ, ਤੂੰ ਚੱਕ ਕੇ ਨਾਈ ਦੀ ਦੁਕਾਨ ਤੇ ਆ ਕੇ ਬਹਿ ਜਾਂਦਾ ਓਏ। ਮੇਰੀ ਗੱਲ ਸੁਣ, ਚੱਲ ਇੱਥੋਂ, ਗਾਹਕਾਂ ਦਾ ਟਾਈਮ ਆ, ਚੱਲ ਸਕੂਲ ਜਾ ਕੇ ਪੜ੍ਹ।
ਓਏ ਹਲੋ, ਹੱਥ ਨਾ ਪੜੀ, ਕਲਾਸ ਦਾ ਮਨੀਟਰ ਆ ਮੈਂ। ਐਸ ਸਾਲ ਕਿਸੇ ਮੁੰਡੇ, ਕਿਸੇ ਕੁੜੀ ਨੂੰ ਅੱਗੇ ਨਹੀਂ ਨਿਕਲਣ ਦਿੰਦਾ।
ਤੂੰ ਆਸ਼ਾ ਟਰੈਕਟਰ ਆ?
ਓਏ ਮਨੀਟਰ ਆ ਮੈਂ, ਮਨੀਟਰ।
ਕੀ ਆ?
ਮਨੀਟਰ। ਐਵੇਂ ਨਹੀਂ ਮੁੰਡੇ ਮੈਨੂੰ ਬੈਟਰੀ ਬੈਟਰੀ ਕਹਿੰਦੇ।
ਓਏ ਉਹ ਤਾਂ ਤਾਂ ਕਹਿੰਦੇ, ਤੇਰਾ ਮੂੰਹ ਐ ਜਿਵੇਂ ਕਰਲੀ ਤੇ ਡਾਇਪਰ ਲੱਗਿਆ ਹੁੰਦਾ।
ਓਏ ਯਾਰ
ਲੱਗਦਾ ਕਿਸੇ ਥਾਂ ਦਾ।
ਓਏ ਯਾਰ ਬਾਈ, ਪੜ੍ਹ ਲੈਣ ਦੇ ਯਾਰ, ਦੁਕਾਨ ਤੇ ਤੇਰੇ ਕੋਈ ਆਉਂਦਾ ਨਹੀਂ ਗਾ, ਘੁੱਗੂ ਬੋਲਦੇ ਰਹਿੰਦੇ ਆ।
ਮੇਰੀ ਦੁਕਾਨ ਤੇ ਕੋਈ ਨਹੀਂ ਆਉਂਦਾ?
ਨਹੀਂ ਆਉਂਦਾ।
ਘੁੱਗੂ ਬੋਲਦੇ ਆ?
ਹਾਂ, ਬੋਲਦੇ ਆ।
ਓ ਕਾਕਾ, ਤੈਨੂੰ ਪਤਾ ਹੀ ਨਹੀਂ, ਓ ਮੈਂ ਮਾੜਾ ਮੋਟਾ ਨਾ ਕਸਟਮਰ ਅਟੈਂਡ ਹੀ ਨਹੀਂ ਕਰਦਾ।
ਗੱਪੀ ਓਏ।
ਓਏ, ਗੱਪ ਵਾਲੀ ਕਿਹੜੀ ਗੱਲ ਐ ਇਹਦੇ ਵਿੱਚ? ਓ ਮੇਰੇ ਕੋਲ ਮੋਟੀਆਂ ਅਸਾਮੀਆਂ ਆਉਂਦੀਆਂ। ਓਏ ਆਪਣੇ ਪਿੰਡ ਤੇ ਫਿਰਨੀ, ਫਿਰਨੀ ਤੇ ਕੋਠੀ, ਕੋਠੀ ਤੇ ਜਹਾਜ਼।
6 ਫੁੱਟੇ।
6 ਫੁੱਟੇ ਮੁੰਡੇ ਦੋ ਉਹਨਾਂ ਦੇ, ਇੱਕ ਬਾਹਰੋਂ ਆਇਆ, ਇੱਕ ਭਲਵਾਨੀ ਕਰਦਾ।
ਦੋ ਹੀ ਤਾਂ ਭਰਾ ਹੋਰ ਆਂਦੇ।
ਦੋ ਭਰਾ ਦੋਨੇ ਦੇ ਦੋਨੇ ਹੀ ਅੱਜ ਮੇਰੀ ਦੁਕਾਨ ਤੇ ਆਏ ਸੀ। 80,000 ਦਾ ਸਮਾਨ ਲੈ ਕੇ ਗਏ ਅਗਲੇ।
ਓ ਸਮਾਨ ਕੀ ਹੁੰਦਾ?
ਤੈਨੂੰ ਹੁਣ ਸਮਾਨ, ਤੈਨੂੰ ਯਾਰ ਤੂੰ ਛੋਟਾ, ਕੀ ਦੱਸਾਂ, ਸਮਾਨ ਮਤਲਬ ਆਹ ਚਿੱਟਾ, ਮੱਖੀਆਂ ਪੈ ਜਾਣਗੀਆਂ। ਚਿੱਟਾ, ਚਿੱਟਾ ਹੈ, ਕਿਤੇ ਭੁਲੇਖੇ 'ਚ ਫਿਰਦਾ ਹੋਵੇਂ, ਤੈਨੂੰ ਕੀ ਪਤਾ ਇਹਨਾਂ ਚੀਜ਼ਾਂ ਦਾ?
ਓ ਤੂੰ ਚਿੱਟਾ ਵੇਚਦਾ?
ਓਏ, ਮਿਹਨਤ ਦੀ ਕਮਾਈ ਕਰਦਾ ਮੈਂ। ਚੁੱਪ। 80,000 ਦਾ ਸਮਾਨ ਲੈ ਕੇ ਜਾਣ ਲੱਗੇ ਮੈਨੂੰ ਕਹਿੰਦੇ, ਰਾਮਿਆ ਤੂੰ ਵੀ ਗਰੀਬ ਬੰਦਾ ਆ, ਭੋਰਾ ਮਾਲ ਤੂੰ ਵੀ ਛਕ ਲਾ। ਓਏ ਅਗਲੇ ਮੇਰੇ ਵੀ ਲਾ ਗਏ ਟੀਕਾ ਫ੍ਰੀ 'ਚ। ਤਕੜੇ ਘਰਾਂ ਦੇ ਮੁੰਡਿਆਂ ਦੀਆਂ ਮੌਜਾਂ ਹੁੰਦੀਆਂ। ਓ ਬਾਈ ਤੁਹਾਡੇ ਵਰਗੇ ਦਾ ਕੀ ਹੈ? ਓਏ ਤਕੜੇ ਘਰਾਂ ਦੇ ਮੁੰਡੇ ਆ, ਜੇ ਕੋਈ 10 ਕਿੱਲੇ ਪੈਲੀ ਵਿਕ ਵੀ ਗਈ ਤਾਂ ਵੀ ਕੋਈ ਪਰਵਾਹ ਨਹੀਂ, ਉਹ ਜ਼ਿੰਦਗੀ ਤਾਂ ਵਧੀਆ ਜਿਉ ਸਕਦੇ ਆ। ਉਹ ਤੁਹਾਡੇ ਗਰੀਬਾਂ ਕੋਲ ਕੀ ਆ ਓਏ? ਕੂਲੀ ਪਾ ਮੰਗ ਮੰਗ ਲਾਉਣੇ ਆ।
ਓਏ ਰਾਮਿਆ!
ਉਹ ਮੂੰਹ ਚੋਂ
ਮੂੰਹ ਸੰਭਾਲ ਕੇ ਗੱਲ ਕਰ। ਤੂੰ ਮੈਨੂੰ ਕੁਲੀ ਬੁਲਾਉਂਦਾ ਕਦੋਂ ਵੇਖਿਆ?
ਮੂੰਹ ਚੋਂ ਨਿਕਲ ਗਿਆ ਯਾਰ।
ਮੂੰਹ ਚੋਂ ਨਿਕਲ ਗਿਆ ਨਾਲੇ ਹੋਰ। ਉਹ ਮੈਂ ਤਾਂ ਨਸ਼ਾ ਕਰਨ ਵਾਲੇ ਮੁੰਡੇ ਦੇ ਮੂੰਹ ਤੇ ਥੁੱਕਦਾ ਨਹੀਂ, ਤੂੰ ਹੋਰ ਹੀ ਗੱਲ ਕਰੀ ਜਾਂਦਾ। ਉਹ ਮੈਂ ਪੜ੍ਹਨਾ, ਲਿਖਣਾ, ਅਫਸਰ ਬਣਨਾ ਤੇ ਆਪਦੇ ਬਾਪੂ ਦੇ ਸੁਪਨੇ ਪੂਰੇ ਕਰਨੇ ਆ, ਤੇ ਤੂੰ ਮੈਨੂੰ ਕੁਲੀ ਬੁਲਾਉਣਾ ਦੱਸੀ ਜਾਂਦਾ। ਓਏ ਜੇ ਪਿੰਡ ਵਾਲੇ ਨੂੰ ਪਤਾ ਚੱਲ ਗਿਆ ਨਾ ਤੂੰ ਨਸ਼ੇ ਕਰਦਾ, ਤੂੰ ਨਸ਼ੇ ਵੇਚਦਾ, ਜਲੂਸ ਦੇਖੀਂ ਕਿਵੇਂ ਕੱਢਦੇ ਤੇਰਾ।
ਕੌਣ ਜਲੂਸ ਕੱਢੂਗਾ?
ਪਿੰਡ ਵਾਲੇ।
ਓਏ ਕਿਸੇ ਦੀ ਹਿੰਮਤ ਹੈ ਨਹੀਂ ਮੇਰਾ ਜਲੂਸ ਕੱਢੇ। ਤੂੰ ਸੋਚਦਾ ਨਾ ਜਿਹੜੇ ਲੋਕ ਜਲੂਸ ਕੱਢਣਗੇ, ਇਹ ਲੋਕਾਂ ਕੋਲ ਟਾਈਮ ਹੀ ਹੈ ਨਹੀਂਗਾ, ਕਿਉਂਕਿ ਇਹ ਲੋਕ ਸਾਰੇ ਤਾਂ ਆਪ ਨਸ਼ਾ ਕਰਦੇ ਆ।
ਓਏ ਰਾਮਿਆ, ਨਸ਼ਾ ਤੂੰ ਆਪ ਕਰਦਾ, ਨਸ਼ੇ ਤੂੰ ਆਪ ਵੇਚਦਾ, ਇਲਜ਼ਾਮ ਇਹਨਾਂ ਭੋਲੇ ਭਾਲੇ ਲੋਕਾਂ ਤੇ ਲਾਈ ਜਾਣਾ।
ਓ ਭੋਲੇ ਭਾਲੇ ਕੋਈ ਨਹੀਂ।